ਸਿੱਧੀਆਂ ਕਰਨ ਨੂੰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ
ਪਿੰਡ ਦੌਲਤ,
ਪਿੰਡ ਦੌਲਤਪੁਰਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ 7, ਜਿਨ੍ਹਾਂ ਚੋਂ ਸੂਏ ਸਵਾਏ ਨਗ ਆ, ਗੱਬਣ ਵਹਿੜਾਂ ਨੇ, ਵੱਛੀਆਂ ਨੇ।
ਦੋ ਸੂਏ ਸਵਾਏ ਆ।
ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਨਗ ਪਸੰਦ ਆਉਂਦਾ ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਧਿਆਨ ਸਿੰਘ, ਪਿੰਡ ਦੌਲਤਪੁਰਾ ਨੀਵਾਂ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
9814728419।
ਠੀਕ ਆ ਬਾਈ, ਇਧਰੋਂ ਕਾਲੀ ਵੈੜ ਤੋਂ ਸ਼ੁਰੂ ਕਰਦੇ ਹਾਂ ਆਪਾਂ। ਸੂਆ ਕਿੰਨਵਾਂ ਜੀ ਇਹਦਾ?
ਸੂਆ ਇਹਦਾ ਬਈ ਹੈਗਾ ਤੀਜਾ।
ਕਦੋਂ ਸੂਈ ਹੈ ਜੀ?
ਅੱਜ ਹੀ ਸੂਈ ਆ, ਜੇਰ ਵੀ ਆ ਇੱਥੇ ਪਈ ਆ ਰੱਖੀ ਵੀ।
ਬੱਚਾ ਕੀ ਦਿੱਤਾ ਜੀ?
ਬੱਚਾ ਦਿੱਤਾ ਜੀ। ਇਹ ਬੱਚਾ ਵੀ ਉੱਠ ਲਿਆ, ਘੰਟਾ ਘੰਟਾ ਕੁ ਹੋਇਆ ਸੂਈ ਨੂੰ, ਜੇਰ ਉਹਦੀ ਪਈ ਨਾਲ ਲੱਗੀ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਕੱਢਿਆ ਬੋਲਾ ਬਾਈ?
2 ਕਿਲੋ ਕੱਢਿਆ ਬੋਲਾ ਯਾਰ। ਸਾਫ ਵੀਡੀਓ ਬਣਾਉਣਾ ਕਰਕੇ ਇੱਕ ਸੂਈ ਇਹ ਹੁਣ ਸੀ, ਮੈਂ ਮੁੜੇ ਅਗਲੇ ਨੂੰ ਤੱਕ ਨਹੀਂ ਆਉਂਦੀ।
ਥਣਾਂ ਦੀ ਓਕੇ ਆ ਜੀ?
ਹਾਂ ਵੀਰੇ, ਚਾਰੇ ਥਣ ਓਕੇ ਆ, ਠੰਡੀ ਸੀਲ ਫੁੱਲ ਆ।
ਠੀਕ ਆ। ਕਿੰਨਾ ਪਿਆ ਜੂ ਕਰਮ ਵਾਲੀ ਦੁੱਧ ਜੀ?
ਬਸ ਚਾਹੀਦਾ ਹਵਾਨੇ ਦਾ ਚਾਹੀਦਾ 14-15 ਦੁੱਧ ਪਿਆਉਣਾ ਨੂੰ।
ਬਾਕੀ ਸੇਵਾ ਦਾ ਹਨਾ।
ਬਾਕੀ ਸੇਵਾ ਦਾ ਵਾ।
ਠੀਕ ਆ, ਤੋਰ ਕੇ ਦਿਖਾ ਦੀ। ਜਿਹੜਾ ਦੁੱਧ ਹੋਊਗਾ ਹਨਾ ਬਾਈ, ਮੱਝਾਂ ਵਰਗਾ ਹੀ ਹੋਣਾ ਜਮਾ ਇਹਦਾ, ਸੰਘਣਾ ਚਿੱਟਾ। ਬੱਚਾ ਮਗਰ ਮੇਲ ਕਾਫ ਆ, ਜੇਰ ਕੰਪਲੀਟ ਪੈ ਗਈ ਆ। ਸਿੰਗ ਆ ਬਾਈ, ਮਾਰਦੀ ਮੁਰਦੀ ਤਾਂ ਨਹੀਂ?
ਨਹੀਂ ਬਈ, ਠੰਡੀ ਫੁੱਲ ਆ, ਵੇਲਾ ਖੋਲੀ ਫਿਰਦੇ ਆਪਾਂ।
ਠੀਕ ਆ।
ਥੱਲੇ ਵੀ ਪੂਰੀ ਕਰਮਾਂ ਵਾਲੀ ਠੰਡੀ ਆ।
ਠੀਕ ਆ।
ਹਾਂ।
ਬਾਕੀ ਇਹ ਚੀਜ਼ਾਂ ਵੀਰੇ ਸਰਦੀ ਗਰਮੀ ਦੀਆਂ ਤੋਹਫਾ ਹੀ ਹੁੰਦੀਆਂ ਨੇ। ਮੱਝਾਂ ਵਰਗਾ ਦੁੱਧ ਪਿਆ ਦਿੰਦੀਆਂ। ਠੰਡੀ ਸੀਲ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਮਾਰਦੀ ਭੂਰਾ ਨਹੀਂ, ਛੋਟੇ ਛੋਟੇ ਸਿੰਗ ਜ਼ਰੂਰ ਆ, ਕਈ ਵੀਰ ਨਹੀਂ ਵੀ ਦਿਖਾਉਂਦੇ। ਮੁੱਠੀ ਵਾਲਾ ਥਣ ਆ ਜੀ, ਚਾਰ ਹੀ ਥਣ ਆ ਤੇ ਫੋੜ ਸ਼ਾਂਕ ਭੂਰਾ ਵੀ ਨਹੀਂ। ਤੇ ਬਾਈ ਜਾਇਜ਼ ਡਿਮਾਂਡ ਕਰਨੀ ਜਿਹੜੇ ਆਪਾਂ ਲੈਣਾ ਹੀ ਆ।
ਡਿਮਾਂਡ ਦਾ 35 ਕਰਦੇ ਆ, 34 ਦੇ ਦਾਂਗੇ ਆਪਾਂ।
ਮਾਣ ਤਾਨ
ਹੋਰ ਕਰ ਦਾਂਗੇ ਯਾਰ ਬਰਾੜਾ, ਤੇਰੇ ਕਹਿਣ ਤੇ ਦੱਸ।
ਖੁਸ਼ ਕਰ ਦਾਂਗੇ, ਆਏ ਗਏ ਮੋੜਨ ਨਹੀਂ ਦਿੰਦੇ, ਫੋਨ ਲਾਵੇ ਅਗਲਾ ਹੈ।
ਕਰਦਾ ਪੂਰਾ ਵੀ ਮੋੜ ਨਹੀਂ ਦਿੰਦੇ ਖਾਲੀ ਬਾਈ ਜਿਹੜਾ ਆਪਾਂ। ਹਾਂਜੀ ਹਾਂਜੀ।
2 ਨੰਬਰ ਆ ਗਈ ਵੀਰੇ ਡੱਬੀ ਵੈੜ, ਇਹਦਾ ਸੂਆ ਕਿੰਨਾ ਜੀ?
ਇਹ ਬਈ ਪਹਿਲੇ ਸੂਏ ਸੂਈ ਵੀ ਆ ਤੇ ਦੂਜੇ ਸੂਏ ਵਾਸਤੇ ਗੱਭਣ, ਦੁੱਧ ਹੈ ਨਹੀਂ ਆ।
ਕਿੰਨੇ ਸਮੇਂ ਦੀ?
ਢਾਈਆਂ ਮਹੀਨੇ ਚੈੱਕ ਪਾਸ, ਜਿਹੜਾ ਮਰਜ਼ੀ ਡਾਕਟਰ ਨਾਲ ਲਿਆ ਕੇ ਚੈੱਕ ਪਾਸ ਕਰਾ ਸਕਦਾ।
ਦੁੱਧੋਂ ਡਰਾਈ ਹੈ ਜੀ, ਥਣਾਂ ਦੀ ਓਕੇ ਆ ਜੀ।
ਦੁੱਧੋਂ ਡਰਾਈ ਵੀਰੇ, ਥਣਾਂ ਦੀ ਓਕੇ ਵੀਰੇ, ਚਾਰੇ ਥਾਂ।
ਠੀਕ ਆ। ਬਾਕੀ ਥਣ ਤੁਹਾਨੂੰ ਦਿਖਾ ਦਿੰਨੇ ਆ, ਇੱਕ ਆ ਟੈਮਕਣਾ ਜਾਂ ਵੈਸੇ ਹੀ ਆ ਹਨਾ ਨਾਲ।
ਇਹ ਵੈਸੇ ਹੀ ਆ ਵੀਰੇ, ਇਹ ਚੱਲਦਾ ਨੀ ਗਾ, ਵੈਸੇ ਹੀ ਆ।
ਠੀਕ ਆ। ਬਾਕੀ ਥਣ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼।
ਹਾਂ ਠੰਡ ਲੈ, ਮੁੱਠੀ ਵਾਲਾ ਥਣ ਲੱਗਿਆ।
ਮੁੱਠੀ ਵਾਲਾ ਥਣ ਆ ਜੀ। ਤੋਰ ਕੇ ਦਿਖਾ ਦੀ ਵੀਰੇ।
ਤੁਰ ਗਏ।
ਰੰਗ ਪ੍ਰਿੰਟ ਪੂਰਾ ਚੰਗਾ। ਸਪੈਸ਼ਲ ਬੇਨਤੀ ਆ ਬਾਈ, 2.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਤੁਸੀਂ ਮਾਲਕ ਦੇ ਘਰੇ ਆ ਕੇ ਕਰਾ ਸਕਦੇ ਆ ਵੀਰੇ, ਆਪਦਾ ਡਾਕਟਰ ਸਾਹਿਬਾਨ ਲੈ ਕੇ ਆਇਓ। ਰੰਗ ਪ੍ਰਿੰਟ ਦੀ ਚੰਗੀ ਆ ਜੀ। ਬਾਕੀ ਹੁਣ ਤਾਂ ਵੀਰੇ ਸਾਂਭ ਸੰਭਾਲ ਦਾ ਸਮਾਂ ਇਹਦਾ, ਜਿੰਨੀ ਤੁਸੀਂ ਸਾਂਭ ਲਓਗੇ ਅਗਲੇ ਸੂਏ ਦੁੱਧ ਚੋ ਸਕਦੇ ਆ। ਅੱਜ ਤਾਂ ਫਿਰ ਤੁਹਾਨੂੰ ਵੱਛੀਆਂ ਵਾਲੇ ਮੁੱਲ 'ਚ ਹੀ ਮਿਲ ਜਾਣੀ ਆ ਹੈ ਬਾਈ, ਜਮਾ ਛੋਟਾ ਜਿਹਾ ਭਾਅ ਇਹਦਾ।
ਹਾਂਜੀ ਹਾਂਜੀ।
22000 ਰੁਪਇਆ ਕਰਦੇ, ਕਰਦਾ ਹੀ ਮਾਣ ਤਾਣ ਇਹਦਾ।
ਹੋ ਜੂ ਮਾਣ ਤਾਣ ਜੀ?
ਕਰਦਾਂਗੇ, ਕਰਦਾਂਗੇ।
ਠੀਕ ਆ ਜੀ।
ਵੱਛੀ ਵੇਖ ਕੱਢੀ ਚੰਗੀ ਬੂਥੀ ਆ, ਨਿੱਕੀ ਜਿਹੀ ਬੂਥੀ ਆ, ਕੰਨ ਨਿੱਕੇ ਨਿੱਕੇ ਕੰਨ ਆ।
ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ।
ਹਾਂ।
ਠੀਕ ਆ ਬਾਈ। ਤੇ ਅੱਗੇ ਨਗ ਨੰਬਰ ਆ ਗਿਆ 3 ਜੀ। ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ ਬਈ।
ਇਹ ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਹੋ ਗਿਆ 3 ਦਿਨ।
ਬੱਚਾ ਕੀ ਹੈ ਜੀ?
ਵੱਛਾ ਮਗਰੀ।
ਬੱਚਾ ਮਗਰ ਵੱਛਾ।
ਹਾਂਜੀ।
ਜੇਰ ਕੰਪਲੀਟ ਆ ਜੀ?
ਹਾਂਜੀ ਹਾਂਜੀ ਵੀਰੇ।
ਕਿੰਨਾ ਨੈਟ ਦੁੱਧ ਬੋਲਾ ਤਿਆਰ ਆ ਜੀ?
12 ਕਿਲੋ ਬੋਲਾ ਤਿਆਰ ਆ ਵੀਰੇ।
ਜੋਖ ਦਾਂਗੇ?
ਕੰਡੇ ਚਾੜਦਾ ਬਈ, ਤਿੰਨ ਟਾਈਮ ਚਵਾਈ ਕਰ ਲੈ, ਚਾਰ ਟਾਈਮ ਕਰ ਲੈ ਅਗਲਾ।
ਠੰਡੀ ਸੀਲ ਦੀ ਗਾਰੰਟੀ ਹੈ?
ਹਾਂ ਬਈ, ਫੁੱਲ ਆ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਕੋਈ ਵੀਰ ਤਿੰਨ ਟਾਈਮ ਚਵਾਈ ਕਰ ਲੇ, ਚਾਰ ਟਾਈਮ ਕਰ ਲੇ, ਚਾਹੇ ਜਿੰਨਾ ਟਾਈਮ ਮਰਜ਼ੀ ਕਰ ਲੇ, 12 ਕਿਲੋ ਦੁੱਧ ਬਾਈ ਕਹਿੰਦਾ ਆਪਾਂ ਜੋਖ ਕੇ ਲੈ ਜਾਂਗੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਨਹੀਂ, ਬੱਚੇ ਦਾ ਕਰਦੀ ਥੋੜਾ ਜਿਹਾ, ਤੈਨੂੰ ਬਸ ਹੋ ਗਏ।
ਠੀਕ ਆ। ਬਾਕੀ ਮੁੱਠੀ ਵਾਲਾ ਥਣ, ਥੋੜੀ ਜਿਹੀ ਹੱਕ ਦਿਓ ਵੀਰੇ, ਕਿਉਂਕਿ ਇਹ ਬਰੀਡਾਂ ਥੋੜਾ ਜਿਹਾ ਬੱਚੇ ਦੀਆਂ ਕਰਦੀਆਂ ਹੀ ਹੁੰਦੀਆਂ, ਬੱਚੇ ਵੱਲ ਨੂੰ ਥੋੜੀਆਂ ਭੱਜ ਕੇ ਜਾਣਗੀਆਂ।
ਬੱਬੂ ਮਾਰੀ ਮਗਰੋਂ।
ਬਾਕੀ ਵੀਰੇ ਠੰਡੀ ਸੀਲ ਦੀ ਗਾਰੰਟੀ ਹੈ ਇਹਦੀ?
ਫੁੱਲ ਯਾਰ ਬਾਈ ਯਾਰ, ਭਾਨੇ ਵਾਲਾ ਆਪਣਾ ਪਾਵੇ ਅਗਲਾ ਹੀ ਝੋਲੇ।
ਅੱਛਾ, ਆਈਂ ਚਵਾ ਕੇ ਦੇ ਦਾਂਗੇ।
ਹਾਂ ਹਾਂ।
ਠੀਕ ਆ। ਸਿੰਗ ਇਹਦੇ ਵੀ ਆ ਛੋਟੇ ਛੋਟੇ, ਹਨਾ?
ਹਾਂ ਹਾਂ, ਮਾਰਦੀ ਨੀ ਗੀ।
ਮਾਰਦੀ ਨੀ ਗੀ।
ਹਾਂ, ਥੋੜਾ ਬੱਚਾ ਵੱਧ ਕਰ।
ਜਦੋਂ ਮਾਰਦੀ ਨਹੀਂ ਫਿਰ ਤਾਂ ਕੋਈ ਬਾਹਲੇ ਵੱਟੇ ਵਾਲੀ ਗੱਲ ਵੀ ਨਹੀਂ ਹੁੰਦੀ, ਹਨਾ?
ਹਾਂ।
ਠੀਕ ਆ ਬਾਈ। ਤੇ ਜਾਇਜ਼ ਜਿਹੀ ਕੀਮਤ ਇਹਦੀ?
ਇਹ ਦੇ ਦਾਂਗੇ 42,000 ਦੀ, ਗੱਭਣ ਦਾ 45 ਕਰੇ, ਹੁਣ 42 ਦੀ ਦੇ ਦਾਂਗੇ, ਹੋਰ ਦੱਸ ਕੀ।
42 ਦੀ ਦੇ ਦਾਂਗੇ।
ਹਾਂ, ਨਾਲ ਸਵਾਈ ਵੀ ਹੈ ਨਾ, ਜੇਰੀ ਸਿੱਟੀ ਨੇ ਕਹਿਣਾ ਪਹਿਲਾਂ 45 ਦੀ ਕਹੀ ਆ।
ਠੀਕ ਆ।
ਹਾਂ।
42,000 ਦੀ ਬਾਈ ਕਹਿੰਦਾ ਦੇ ਦਾਂਗੇ। ਭਾਅ ਛੋਟੇ ਛੋਟੇ, ਜੇ ਇਕੱਠੇ ਨਗ ਲੈ ਜੇ ਬਾਈ ਕੋਈ?
ਮਾਣ ਤਾਣ ਕਰਦਾ ਫੁੱਲ ਬਈ ਯਾਰ, ਜਿਵੇਂ ਕਹੂਗਾ।
ਠੀਕ ਆ। ਅੱਗੇ ਆ ਗਈ ਚਿੱਟੀ ਵੈੜ।
ਹਾਂ, ਇਹ ਫੰਡਰ ਵੱਛੀ ਆ, ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਆ ਫੰਡਰ ਕਰਕੇ ਦੇਣੀ ਆ।
ਠੀਕ ਆ ਵੀਰੇ।
ਹਾਂ ਆਲਾ।
ਤੇ ਫੋੜ ਛਾਂਗ ਤਾਂ ਕੋਈ ਹੈ ਨੀ ਗੀ?
ਨਹੀਂ ਨਹੀਂ।
ਠੀਕ ਆ।
ਚਾਰ ਹੀ ਥਣ ਨਿਖੜਵੇਂ।
ਰੰਗ ਪ੍ਰਿੰਟ ਕਰਮ ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾਂ ਥਣ ਚੈੱਕ ਕਰ ਸਕਦੇ ਹੋ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਤੇ ਬਾਕੀ ਝੋਲੀ ਚੰਗੀ ਆ। ਇੱਕ ਮਹੀਨਾ ਹੋ ਗਿਆ ਬਾਈ ਇਹ ਆਈ ਹੋਈ ਨੂੰ?
ਹਾਂ ਹਾਂ ਵੀਰੇ।
ਆਪਾਂ ਖਾਲੀ ਦੇਣੀ ਆ?
ਹਾਂ, ਆਪਾਂ ਖਾਲੀ ਕਰਕੇ ਦੇਣੀ ਬਈ।
ਦੰਦੋਂ ਕਿਵੇਂ ਆ ਜੀ ਇਹ?
ਦੰਦ ਦੂੰਦ ਨਹੀਂ ਬਈ ਆਪਾਂ ਚੈੱਕ ਕਰਦੇ, ਤੈਨੂੰ ਪਤਾ ਹੀ ਆ।
ਠੀਕ ਆ।
ਨਾ ਆਪ ਨੂੰ ਕਰਨੇ ਹੁੰਦੇ, ਤੈਨੂੰ ਪਤਾ ਕਿੰਨਾ ਮਾਲ ਲੈ ਗਈ ਦਾ।
ਠੀਕ ਆ, ਆਪੇ ਆਪਦਾ ਅਗਲਾ ਚੈੱਕ ਆ ਕੇ ਕਰ ਲੇ, ਹਨਾ?
ਹਾਂਜੀ ਹਾਂਜੀ।
ਠੀਕ ਆ। ਬਾਕੀ ਰੰਗ ਪ੍ਰਿੰਟ ਦੀ ਚੰਗੀ ਆ, ਹਨਾ?
ਹਾਂ।
ਠੀਕ ਆ। ਇਹਦੀ ਕੀਮਤ ਬਾਈ ਫਿਰ?
ਇਹ ਦੇ ਦਾਂਗੇ 13,000 ਦੀ ਜੱਸ ਨੂੰ। ਮੁੱਲ ਕੋਈ 15 ਕਰਾ ਲੇ, ਭਾਵੇਂ 20 ਕਰਾ ਲੇ।
ਹੋ ਜੂ ਮਾੜਾ? ਠੀਕ ਆ।
ਹਾਂ।
13,000 ਦੀ ਦੇ ਦਾਂਗੇ, ਹੈਂ?
ਹਾਂਜੀ।
ਠੀਕ ਆ। ਝੋਲੀ ਕਰਮ ਵਾਲੀ ਦੀ ਸੋਹਣੀ ਆ। ਆ ਮਗਰਲੇ ਪਾਸੇ ਵੈਸੇ ਹੀ ਆ ਟੈਮਕਣੇ ਜਿਹੀ ਆ, ਇਹਨੂੰ ਫੋਟ ਨਹੀਂ ਆਪਾਂ ਕਹਿ ਸਕਦੇ।
ਹਾਂਜੀ।
ਅੱਗੇ ਨਗ ਨੰਬਰ ਆ ਗਿਆ ਆਪਣਾ
5।
5 ਨੰਬਰ ਜੀ। ਇਹਦਾ ਸੂਆ ਕਿੰਨਵਾਂ ਜੀ?
ਦੂਜਾ ਸੂਆ ਵੀਰੇ ਦਾ।
ਠੀਕ ਆ। ਇਹ ਵੀ ਗੱਭਣ ਆ ਵੀਰੇ?
ਹਾਂ, ਇਹ 3 ਮਹੀਨੇ ਗੱਭਣ ਆ ਵੀਰੇ।
ਦੁੱਧੋਂ ਡਰਾਈ ਆ ਜੀ?
ਦੁੱਧੋਂ ਡਰਾਈ ਆ।
3 ਮਹੀਨਿਆਂ ਦੀ ਗੱਭਣ ਚੈੱਕ।
ਠੰਡੀ ਸੀਲ ਫੁੱਲ ਆ ਕਰਮ ਵਾਲੀ।
ਠੀਕ ਆ।
ਹਾਂ।
ਬਾਕੀ ਛੋਟੀ ਛੋਟੀ ਸਿੰਗੀ ਜ਼ਰੂਰ ਆ ਹਨਾ ਇਹਦੇ, ਸਾਰੀਆਂ ਸਿੰਗਾਂ ਵਾਲੀਆਂ, ਪਰ ਮਾਰਦੀਆਂ ਮੂਰਦੀਆਂ ਤਾਂ ਨਹੀਂ ਬਾਈ?
ਹਾਂਜੀ। ਮਾਰਦਿਆਂ ਮੂਰਦਿਆਂ ਕਰ ਹੁਣ ਤਾਂ ਆਪਾਂ ਕਾਹਦੇ ਹੱਥ ਲਿਆਉਣੀਆਂ ਵਾ।
ਫੇਰ ਤਾਂ ਆਪਾਂ ਨੂੰ ਚੱਕ ਕੇ ਮਾਰਨਾ, ਕਿਉਂਕਿ ਰੋਜ਼ ਖੋਲਣਾ ਕਰਨਾ ਹੁੰਦਾ ਹਨਾ ਇਹਨਾਂ ਨੂੰ, ਐਵੇਂ ਕੀ ਫਾਇਦਾ।
ਮਾਰਦਿਆਂ ਦੇ ਕਰਕੇ ਆਪਾਂ ਤਾਂ ਹੀ ਲੈ ਆਈਦੀਆਂ ਬਈ ਸਿੰਗਾਂ ਵਾਲੀਆਂ। ਸਹੀ ਗੱਲ ਆ ਬਈ, ਸਹੀ। ਆਪ ਆਪ ਹੀ ਪੱਠੇ ਪਾਉਣੇ ਹੁੰਦੇ ਆ।
ਇਹ ਤਾਂ ਗੱਲ ਹੈਗੀ ਆ ਜੀ।
ਗਾਂਹ ਅਗਲੇ ਨੂੰ ਦੇਵਾਂ ਲਾਂਭਾ ਥੋੜਾ ਆਪਾਂ ਲੈਣਾ ਬਈ। ਆਪਣੇ ਮਾਰਕੀਟ ਬਣਾਉਣੀ, ਆਪਣਾ ਮਾਲ ਆਉਂਦਾ ਜਾਂਦਾ ਰਹਿੰਦਾ, ਤੈਨੂੰ ਪਤਾ ਹੀ ਆ ਫਿਰ।
ਝੋਲੀ ਸੁਣ। ਤੇ ਇਹਦੀ ਡਿਮਾਂਡ ਬਾਈ?
ਇਹ ਦੇ ਦਾਂਗੇ 18,000 ਦੀ ਅੱਜ।
ਠੀਕ ਆ।
ਆਫਰ ਹੀ ਅੱਜ।
ਠੀਕ ਆ। ਪੰਜ ਨਗ ਹੋ ਗਏ, 6 ਨੰਬਰ ਨਗ ਵੀਰੇ।
ਹਾਂਜੀ।
ਇਹ 8 ਮਹੀਨਿਆਂ ਤੋਂ ਬਾਹਰ ਆ ਬਈ, ਚੈੱਕ ਪਾਸ ਅਸੀਂ ਦੂਰੀ ਫੇਰ ਕਰਾ ਲਈ, ਆਪਣੇ ਘਰ ਦੀ ਵੜ, ਪਿੰਡ ਵਾਲੇ ਘਰ ਦੀ ਆ ਵੜ।
ਠੀਕ ਆ।
ਹਾਂ।
8 ਮਹੀਨਿਆਂ ਤੋਂ ਪਲੱਸ ਗੱਬਣ, ਚੈੱਕ ਪਾਸ ਆ।
ਹਾਂ ਵੀਰੇ, ਕੋਈ ਕਰਾ ਸਕਦਾ।
ਠੀਕ ਆ। ਥਣਾਂ ਦੀ ਓਕੇ ਆ?
ਚਾਰੇ ਥਣ ਓਕੇ ਆ ਵੀਰੇ।
ਫੋੜ ਛਾਂਗ ਤਾਂ ਹੈ ਨਹੀਂ ਕੋਈ?
ਨਾ ਨਾ, ਇਹ ਚਾਰ ਹੀ ਥਣ ਕਰਮ ਵਾਲੀ ਆ, ਠੰਡੀ ਸੀ ਫੁੱਲ।
ਠੀਕ ਆ। ਰੰਗ ਪ੍ਰਿੰਟ ਪੂਰਾ ਚੰਗਾ ਹਨਾ?
ਹਾਂ।
ਇਹ ਵੀ ਕ੍ਰੋਸ ਅੰਗ ਚ ਹੀ ਹੈਗੀ ਇਹ ਵੀ ਹਨਾ?
ਹਾਂ ਹਾਂ, ਕਰੋਸ ਰੰਗ ਚ ਆ ਗਈ ਆ।
ਫਿਰ ਇਹਦਾ ਛੋਟਾ ਜਿਹਾ ਆਪਾਂ
ਇਹ ਦੇ ਦਾਂਗੇ 26,000 ਦੀ ਯਾਰ।
ਠੀਕ ਆ। ਇਹ ਬਾਈ ਕਹਿੰਦਾ ਦੇ ਦਾਂਗੇ 26,000 ਦੀ।
ਆਹੀ ਮਹੀਨਾ ਲੈਣਾ ਵਾ ਬਸ, ਸੇਵਾ ਵਾਲਾ ਹੀ ਆ ਦੇਣਾ ਜਿਹੜਾ ਸਾਉਣ।
ਠੀਕ ਆ। ਹੁਣ ਤਾਂ ਸਾਂਭ ਸੰਭਾਈ ਦਾ ਹੀ ਸਮਾਂ ਰਹਿ ਗਿਆ ਹਨਾ?
ਹਾਂ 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 ਬਾਈ।
ਠੀਕ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਸੋਹਣਾ ਹੈਗਾ।
ਠੰਡੀ ਫੁੱਲ ਕਰਮ ਵਾਲੀ ਥੱਲੇ, ਜਿਵੇਂ ਮਰਜੀ ਕੋਈ ਭਰਾ ਹੱਥ ਮਾਰੀ ਜਾਵੇ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ, ਝੋਲੀ ਵਾਲੀ ਬਾਕੀ ਬੈੜ ਵੇਖ ਲਾ।
ਠੀਕ ਆ।
ਤੇ ਆ 6 ਮਹੀਨੇ ਗੱਬਣ ਵੈੜ ਲਾਲ ਰੰਗ ਦੀ, ਚੈੱਕ ਪਾਸ ਆ,
ਚੈੱਕ ਪਾਸ ਆ। ਠੀਕ ਆ। ਡਾਕਟਰ ਆਪਦਾ ਨਾਲ ਹੀ ਲੈ ਕੇ ਆਵੇ।
ਨਾਲ ਲਿਆਵੇ ਤੇ ਹਾਂ, ਇਹ ਡਰਦੀ ਆ, ਵੀਡੀਓ ਦਾ ਬਾਹਲਾ ਡਰਦੀ ਆ, ਧੁੱਕੇ ਲੈ ਲੈ ਇਹਨਾਂ ਨੇ।
ਇਹ ਡਰਦੀ ਆ ਨਾ ਥੋੜੇ ਜਿਹਾ। ਅੱਛਾ, ਠੀਕ ਆ।
ਹਾਂ, ਉਹ ਕਰਮਾਂ ਵਾਲੀ ਠੰਡੀ ਸੀ ਲਾ ਲੈ ਆ ਇੱਧਰ ਡਰ।
ਊਂ ਠੰਡੀ ਸੀਲ ਆ। ਇਹਦੀ ਡਿਮਾਂਡ ਜੀ?
ਇਹ ਦੇ ਦਾਂਗੇ 19,000 ਦੀ ਯਾਰ, ਹੋਰ 1000 ਸਾਢੇ 18 ਦੀ ਦੇ ਦਾਂਗੇ ਯਾਰ।
ਠੀਕ ਆ। ਇਕੱਠੇ ਨਗ ਲੈ ਜਾਊਗਾ।
ਮਾਨ ਤਾਨ ਫੁੱਲ ਕਰ ਦਾਂਗੇ ਅੱਜ।
ਠੀਕ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂ।
ਹਾਂ, ਅੱਜ ਨਿੱਕੇ ਨਿੱਕੇ ਭਾ ਜਿਹੜਾ ਮਰਜੀ ਬਾਈ ਵੇਖ ਸਕਦਾ ਜੀ।
ਠੀਕ ਆ ਜੀ, ਧੰਨਵਾਦ।